ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome back our YouTube channel Dhanaula couple vlogs. ਤੇ ਕੀ ਹਾਲ ਚਾਲ ਨੇ ਸਾਰਿਆਂ ਦੇ? ਕਿਵੇਂ ਰਿਹਾ ਦਿਨ ਅੱਜ ਦਾ? ਅੱਜ ਆਪਾਂ ਨੂੰ ਹੈਗੀ ਸੀ ਛੁੱਟੀ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜੇ ਦੀ, ਆਪਾਂ ਘਰੇ ਸੀ ਤੇ ਆਪਾਂ ਅੱਜ ਕੱਲ੍ਹ ਲੈ ਕੇ ਆਏ ਸੀ ਝੰਡਾ, ਦਿਖਾਓ। ਤੇ ਆਪਾਂ ਹੁਣ ਚੱਲੇ ਆਂ ਜੀ ਇਹਨੂੰ ਕੋਠੇ ਤੇ ਲਾ ਕੇ ਆਵਾਂਗੇ ਹੁਣ ਆਪਾਂ।
ਆਪਾਂ ਲੈ ਕੇ ਆਏ ਸੀਗੇ ਝੰਡਾ ਜੀ ਮਸਤਮਣਾ ਸਾਹਿਬ ਤੋਂ, ਇਹ ਵਾਲਾ।
ਦੇਗ ਤੇਗ ਫਤਿਹ ਪੰਥ ਕੀ ਜੀਤ।
ਸੋ ਆਪਾਂ ਕਰਦੇ ਹਾਂ ਇਹਨੂੰ ਰੈਡੀ।
ਆਪਾਂ ਜੀ ਹੁਣ ਆਪਾਂ ਇਹਨੂੰ ਕੋਠੇ ਤੇ ਲਾ ਕੇ ਆਉਣੇ ਆ। ਬਣੇ ਰਿਹਾ ਕਰੋ ਬਲੌਗ ਨਾਲ ਕੰਟੀਨਿਊ ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਗਾਇਜ਼।
ਇਦਾਂ ਕਰਦੇ ਆ, ਨੀਚੇ ਕਾ ਉੱਪਰ ਆਹ ਵਾਲਾ?
ਕਿਹੜਾ ਮਤਲਬ ਜਿਹੜਾ ਭਾਰਾ ਵਾਲਾ ਪਾਸਾ ਉਹ ਨੀਚੇ ਰੱਖੋ ਨਾ, ਫਿਰ ਆਈਆਂ ਮੰਮੀ ਉਹਦੇ ਨਾਲ ਸਪੋਰਟ ਨਾਲ ਖੜੂਗਾ।
ਹਾਂ ਮਾਂ। ਲਓ ਜੀ, ਇਹ ਤਾਂ ਇਹਦੇ ਨਾਲ ਥੋੜੇ ਜਿਹੀਆਂ ਉਹ ਨੇ ਸਿਲਤਾਂ ਨੇ ਗੀਆਂ ਇਦਾਂ, ਇਹ ਵੀ ਪੈਣਾ ਨਹੀਂ ਸੀਗਾ ਉਹਦੇ ਵਿੱਚ। ਸੋ ਆਪਾਂ ਫਿਰ ਇਹਦੇ ਫਾਰਮੂਲਾ ਲਾਇਆ, ਲਫਾਫਾ ਚੜਾ ਲਿਆ ਹਨਾ।
ਹਾਂ ਵੀ ਉਹਦੇ ਨਾਲ ਇਹ ਸਿਲਤਾਂ ਜਿਹੀਆਂ ਨਹੀਂ ਹੋਣਗੀਆਂ, ਫਿਰ ਉਹਦੇ ਨਾਲ ਸਹੀ ਹੋ ਜਾਊਗਾ ਨਾ ਇਹ।
ਸੋਹਣਾ ਅਨੰਦਪੁਰ ਸ਼ਹਿਰ ਸੀ। ਲਓ ਗਾਇਸ, ਵੀਰੇ ਤਿੰਨ ਵਾਰੀ ਥੱਲੇ ਡਿੱਗ ਪਿਆ।
ਲੋ ਗਾਇਸ, ਵੀਰੇ ਤਿੰਨ ਵਾਰ ਥੱਲੇ ਡਿੱਗ ਗਿਆ ਝੰਡਾ, ਝੰਡਾ ਨਹੀਂ ਉਹ। ਚਲੋ ਚਲੋ ਵੀ, ਚਲੋ ਵੀ, ਰੈਡੀ ਰੈਡੀ ਰੈਡੀ। ਆ ਵੀ ਲੈ ਚਲੀ ਉੱਪਰ ਹੀ।
ਲਓ ਜੀ,
ਲਓ ਜੀ, ਲਓ ਜੀ, ਲਓ ਜੀ।
ਲਓ ਜੀ, ਇੱਥੋਂ ਇੱਕ ਤਾਂ ਆਪਾਂ ਇੱਥੋਂ ਬੰਨ ਦਿੰਦੇ ਆ ਨਾ।
ਹਾਂ, ਰੈਡੀ ਕਰੋ ਤੁਸੀਂ। ਚਲੋ ਜੀ, ਆਪਾਂ ਝੰਡਾ ਰੈਡੀ ਕਰ ਲਈਏ, ਫਿਰ ਤੁਹਾਨੂੰ ਉੱਪਰ ਜਾ ਕੇ ਛੱਤ ਤੇ ਜਾ ਕੇ ਮਿਲਦੇ ਆ ਤੇ ਝੰਡਾ ਲਾਵਾਂਗੇ ਆਪਾਂ ਉੱਥੇ ਚੱਲ ਕੇ। ਬਣੇ ਰਿਹਾ ਕਰੋ ਬਲੌਗ ਨਾਲ ਕੰਟੀਨਿਊ ਤੇ ਕੋਈ ਵੀ ਸਕਿਪ ਨਾ ਕਰਿਓ। ਇੱਧਰ ਸਾਡੇ ਪੀਐਮ ਸਾਹਿਬ ਗਾਜਰਾਂ ਛਿੱਲ ਰਹੇ ਨੇ।
ਗਾਜਰਾਂ ਲੈ, ਉਹ ਲੈ ਗਾਜਰਾਂ ਲੈ ਕੇ ਮੈਂ ਕਹਿੰਦਾ ਕਰਦ ਲੈ ਕੇ ਆਈ।
ਗਾਜਰਾਂ ਲੱਗੇ ਤੇ ਪੀਐਮ ਸਾਹਿਬ ਸਾਡੇ ਗਾਜਰਾਂ ਮਟਰ ਬਣਨਗੇ ਅੱਜ। ਗਾਜਰਾਂ ਛਿੱਲੀ ਜਾਂਦੇ ਨੇ, ਗਾਜਰਾਂ ਮਟਰ ਪੀਐਮ ਸਾਹਿਬ ਨੇ ਸਾਡੇ।
ਮਾਤਾ ਸ੍ਰੀ ਉਹ ਪਲਾਟ ਫੜੇ,
ਕਦੇ ਸੀਐਮ ਸਾਹਿਬ ਬਣ ਜਾਂਦੇ, ਕਦੇ ਪੀਐਮ ਸਾਹਿਬ ਬਣ ਜਾਂਦੇ ਨੇ ਸਾਡੇ।
ਪਲਾਟ ਫੜੇ।
ਆਹ ਆਪਾਂ ਲੈ ਕੇ ਆਏ ਸੀ ਆਰਗੈਨਿਕ ਸ਼ੱਕਰ, ਦੇਖੋ ਸ਼ੱਕਰ, ਆਰਗੈਨਿਕ ਸ਼ੱਕਰ,
ਆਰਗੈਨਿਕ ਸ਼ੱਕਰ ਬਿਨਾ ਰੰਗ ਤੋਂ,
ਬਿਨਾਂ ਰੰਗ ਤੋਂ, ਬਿਨਾਂ ਪਤਾ ਨਹੀਂ ਕਾਹਦੇ ਤੋਂ।
ਬਿਨਾ ਭੰਗ ਤੋਂ।
ਦੇਖੋ ਸੂਰਜ ਹੁਣ ਛਿਪੂਗਾ ਥੋੜੇ ਟਾਈਮ ਤੱਕ, ਆਉਂਦਾ ਨਾ ਵਿੱਚ ਲਾਲੀ ਮਾਰਦਾ। ਚਲੋ ਜੀ, ਹੁਣ ਆਪਾਂ ਬੰਨ ਲਈਏ ਚੰਗੀ ਤਰ੍ਹਾਂ, ਕਰ ਲਈਏ ਟਾਈ ਝੰਡੇ ਨੂੰ, ਫਿਰ ਆਪਾਂ ਝੰਡਾ ਲਾ ਕੇ ਆਵਾਂਗੇ ਕੋਠੇ ਤੇ। ਤੁਹਾਨੂੰ ਫਿਰ ਤਾਂ ਕੋਠੇ ਤੇ ਜਾ ਕੇ ਮਿਲਦੇ ਹਾਂ ਹੁਣ ਆਪਾਂ। ਲਓ ਜੀ, ਝੰਡਾ ਹੁਣ ਆਪਾਂ ਲਾਵਾਂਗੇ ਕੋਠੇ ਤੇ। ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹਨੇ ਕਿਹਨੇ ਅੱਜ ਸ਼ਹੀਦੀ ਦਿਹਾੜੇ ਤੇ ਝੰਡੇ ਲਾਏ ਸੀ ਆਪਣੇ ਘਰਾਂ ਦੇ ਉੱਪਰ,
ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਫਰਮਾਨ ਸੀਗਾ,
ਵੀ ਝੰਡੇ ਲਾਉਣੇ ਨੇ ਤੁਸੀਂ।
ਅਕਾਲ ਤਖਤ ਸਾਹਿਬ ਵੱਲੋਂ ਜਥੇਦਾਰ ਸਾਹਿਬ ਵੱਲੋਂ ਕਿਹਾ ਗਿਆ ਸੀਗਾ, ਕਹਿੰਦੇ ਵੀ ਆਪਣੇ ਕੋਠਿਆਂ ਤੇ ਨਾ ਝੰਡੇ ਲਗਾਓ, ਘਰ ਦੀਆਂ ਛੱਤਾਂ ਤੇ, ਬਿਜ਼ਨਸ ਜਿੱਥੇ ਇੱਥੇ ਆਪਣਾ ਵੀ।
ਤੇ ਕਲਰ ਵੀ ਹੁਣ ਆ ਹੋ ਗਿਆ ਨਾ। ਹੁਣ ਆਪਾਂ ਝੰਡਾ ਲਾਵਾਂਗੇ ਜੀ, ਝੰਡਾ।
ਇਹਨੂੰ ਉਤਾਰਨ ਲਈ ਯਾਰ
ਆਹ ਦੇਖ ਲਓ ਕਿਹਨੂੰ, ਹਾਂ ਲਾ ਦੋ ਚਾਹੇ ਜੇ ਲੈਂਦੀ ਹੈ, ਨਹੀਂ ਫਿਰ ਦੇਖੋ ਸੂਰਜ ਕਿੰਨਾ ਘੈਂਟ ਲੱਗਦਾ।
ਲਾ ਲਾ ਲਾ, ਉਧਰ ਪਾਣੀ ਵੀ ਲਾਤਾ ਕਣਕ ਨੂੰ।
ਹਾਂ, ਘੈਂਟ ਲੱਗਦਾ ਨਾ। ਵੈਦਰ ਚੈੱਕ ਕਰ ਲਓ, ਵੈਦਰ।
ਦੇਖੋ, ਘੈਂਟ ਲੱਗਦਾ ਨਾ ਗੁਰਦੁਆਰਾ ਸਾਹਿਬ। ਦੇਖੋ ਆ ਸੀ।
ਯਾਰ ਛੋਟੀ ਛੋਟੀ ਆ, ਵੱਡੀ ਲਿਆਉਣੀ।
ਨਹੀਂ, ਠੀਕ ਆ ਯਾਰ।
ਇੱਧਰਲੀ ਸਾਈਡ ਲਾਈਏ ਕਿ ਉੱਥੇ?
ਉਧਰ ਲਾਵਾਂਗੇ, ਉੱਥੇ ਹੀ ਦੇਖੋ, ਇੱਥੇ ਹੀ ਲਾਵਾਂਗੇ।
ਫਰੰਟ ਤੇ। ਇੱਥੇ ਆ ਛਤਰੀ ਖੋਲਣ ਵਾਲੀ ਆ, ਇਹ ਕੋਈ ਕੰਮ ਦੀ ਤਾਂ ਹੈ ਨਹੀਂ ਇਹ।
ਖੋਲ ਦੋ ਫਿਰ ਇਹਨੂੰ। ਇਹ ਕਿਹੜਾ ਹੁਣ, ਇਹ ਤਾਂ ਪਹਿਲਾਂ ਦੀ ਲੱਗੀ ਪਈ ਆ। ਇੱਥੇ ਨਹੀਂ ਲੱਗ ਜੂ ਮਣੀ, ਇੱਥੇ ਲਾ ਲਓ ਨਾ, ਜਾਂ ਉਹਦੇ ਨਾਲ ਬੰਨਿਆ ਜਾਊਗਾ।
ਉਰੇ।
ਇੱਥੇ ਤਾਂ ਜੀ ਹੁਣ ਫਿਰ ਦੇਖਿਆ ਨਹੀਂ, ਮੈਨੂੰ ਲੱਗਦਾ ਉਧਰ ਦੇਖਦੇ ਆ ਲਾ ਕੇ, ਜਿੱਥੇ ਆਪਣਾ ਵਾਈਫਾਈ ਲਵਾਇਆ ਸੀ ਆਪਾਂ, ਉਹ ਵਾਲਾ ਹਜੇ ਪਿਛਲੀ ਵਾਰ ਚੇਂਜ ਕਰਵਾਤਾ ਸੀ।
ਇਹ ਆਹ ਤਾਰ ਦੇ ਕੀ ਕੰਮ ਕਰਦੀ।
ਦੇਖੋ ਕਿੰਨੀ ਸੋਹਣੀ ਵੀਡੀਓ ਆਉਂਦੀ ਆ। ਆ ਵਾਈਟ ਕਲਰ ਵਾਲਾ ਘਰ ਆਪਣਾ, ਜਿਹੜੇ ਤੇ ਕਲਰ ਹੋਇਆ ਹੋਇਆ ਨਾ ਘਰ ਤੇ ਨੀਚੇ, ਇਹ ਘਰ ਆਪਣਾ ਜੀ। ਦੇਖੋ ਝੰਡਾ ਲੱਗ ਰਿਹਾ। ਸੂਰਜ ਦੇਖੋ ਮਣੀ, ਤੁਹਾਡੇ ਉੱਪਰ ਸੂਰਜ ਕਿੰਨਾ ਸੋਹਣਾ ਹੁੰਦਾ, ਸੂਰਜ ਕਿੰਨਾ ਸੋਹਣਾ ਹੁੰਦਾ। ਸੋਹਣੀ ਆਉਂਦੀ ਹੈ ਨਾ ਵੀਡੀਓ ਜੀ,
ਕੀ ਹੋ ਗਿਆ?
ਸੋਹਣਾ ਲੱਗਦਾ ਝੰਡਾ ਲੱਗ ਗਿਆ। ਦੇਗ ਤੇਗ ਫਤਿਹ ਪੰਥ ਕੀ ਜੀਤ। ਝੰਡਾ ਲੱਗ ਗਿਆ ਜੀ ਝੰਡਾ। ਉਹ ਬੱਲੋ ਪਤਾ ਨਹੀਂ ਕਿਹਦਾ ਐਮ ਟਿਮ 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 ਕਰੀ ਜਾਂਦਾ। ਲਓ ਜੀ, ਮਨਦੀਪ ਵਾਂਗੂ ਮੈਂ ਵੀ ਮਨੇ ਤੁਸੀਂ ਮੈਨੂੰ ਵੀ ਸਿਖਾਤਾ ਕਹਿਣਾ।
ਕੀ ਲਓ ਜੀ।
ਲਓ ਜੀ, ਆਹ ਦੇਖੋ ਜੀ ਅਮਰੂਦ ਆਪਣਾ। ਐ ਦੇਖੋ ਅਮਰੂਦ ਹੈਗੇ ਨੇ, ਕਿਤੇ ਕਿਤੇ ਜੇ ਲੱਗੇ ਨੇ। ਮਨਵੀਰ ਲਾ ਦਿੰਦਾ ਸਾਰੇ, ਖਾਵੇ ਚਾਹੇ ਨਾ, ਸੋਟੀ ਮਾਰ ਕੇ ਉਹਦੀ ਲਾ ਦਿੰਦਾ ਜਦੋਂ ਕੋਈ ਦਿਖ ਜੇ ਉਹਨੂੰ। ਦੇਖੋ ਘੈਂਟ ਲੱਗਦੇ ਨੇ ਨਾ ਪੱਤੇ ਅਮਰੂਦ ਦੇ।
ਹੈਂ? ਉਹਦੇ ਖੜਦਾ ਨਹੀਂ, ਫਿਰ ਤਾਰ ਨਹੀਂ ਹੈਗੀ।
ਆ ਗਈ ਟੈਂਕੀ ਆਪਣੀ। ਆਹ ਸ਼ੀਸ਼ਾ ਮਨਵੀਰ ਨੇ ਭੰਨਤਾ ਸੀ ਜੀ, ਆਹ ਵਾਲਾ ਆਪਾਂ ਨਵਾਂ ਲਾਇਆ ਸੀ ਲਿਆ ਕੇ ਉਦੋਂ। ਉਹ ਫਿਰਦਾ ਮਨਵੀਰ, ਮਨਵੀਰ ਬਾਏ ਕਰੀ ਜਾਂਦਾ, ਉਹ ਨੱਚੀ ਜਾਂਦੇ ਨੇ ਜਵਾਕ। ਪਲਾਸ ਦੇ ਕੇ ਜਾਈ ਮਨਵੀਰ, ਪਲਾਸ ਦੇ ਕੇ ਜਾਈ।
ਝੰਡਾ ਲਾਤਾ ਜੀ, ਪੂਰਾ ਸਖਤ ਹੈ। ਦੇਖੋ ਜਗਾੜ ਪੱਕਾ ਲਾਤਾ ਪੂਰਾ, ਕਹਿੰਦੇ ਜੱਟ ਜਗਾੜੀ ਹੁੰਦੇ ਆ।
ਵਾਈਫਾਈ ਵਾਲੇ ਦੀ
ਵਾਈਫਾਈ ਵਾਲਾ ਆਪਾਂ ਨਵਾਂ ਲਵਾ ਲਿਆ ਸੀ, ਪੁਰਾਣਾ ਲੱਗਿਆ ਹੋਇਆ ਸੀ, ਇਹਦੀ ਤਾਰ ਵੱਢ ਕੇ ਅੱਧੀ। ਚਲੋ ਜੀ, ਇਹ ਲਾਤਾ ਝੰਡਾ।
ਓਕੇ ਆ,
ਓਕੇ ਆ ਜੀ, ਓਕੇ ਆ, ਜਮਾ ਜਮਾ ਘੈਂਟ ਆ, ਓਕੇ ਆ ਜਮਾ। ਦੇਖੋ ਜੀ, ਦੇਖੋ ਜੀ, ਝੰਡਾ ਝੂਲਦਾ ਫਿਰ ਹੁਣ।
ਕੇਸਰੀ ਨਿਸ਼ਾਨ। ਗੂੰ ਕੀ ਆਵਾਜ਼ ਚੱਲਦੀ ਹੈ, ਗੂੰ ਗੂੰ।
ਦੇਖੋ ਇੱਧਰ ਸੂਰਜ।
ਲਾਈਟ ਅੱਜ ਹੈਗੀ ਹੱਥਾਂ ਤੱਕ ਮੋਟਰ ਲਾਈਟ
ਕੀ ਕਰੀਏ ਫਿਰ, ਕੀ ਕਰੀਏ ਫਿਰ?
ਆ ਜਾ।
ਚਲੋ ਵੀ ਹੁਣ ਆਪਾਂ ਚੱਲਦੇ ਆਂ ਥੱਲੇ। ਝੰਡਾ ਆਪਾਂ ਲਾਤਾ। ਨਿੰਬੂ ਤੇ ਜੀ ਇੱਥੋਂ ਦਿਸਦਾ ਨਾ, ਨੀਚੇ ਆ ਗਏ ਸੀ ਆਪਾਂ ਹੁਣ। ਆਹ ਦੇਖੋ, ਨਹੀਂ ਸਹੀ ਲੱਗ ਗਿਆ ਉਹਦੇ ਤੇ ਵੀ ਦਿਸਦਾ ਨਾ ਜੀ ਝੰਡਾ, ਅਮਰੂਦ ਵਿੱਚ ਦੀ ਦਿਸਦਾ ਝੰਡਾ।
ਵਾਈਫਾਈ ਤੇ ਲਾਤਾ।
ਇਹ ਤਾਂ ਸਾਡੇ ਪੀਐਮ ਸੀਐਮ ਸਾਹਿਬ ਗਾਜਰਾਂ ਕੱਟ ਰਹੇ ਨੇ, ਮਟਰ ਛਿੱਲਣੇ ਨੇ ਗਾਜਰਾਂ।
ਗਾਜਰਾਂ ਚੀਰ ਰਹੇ ਜੋਰੋ ਜੋਰ। ਮੈਂ ਮਾੜਾ ਬਾਜ਼ਾਰ ਜਾਇਆ, ਮੈਂ ਤਾਰਾਂ ਲੈ ਕੇ ਆਉਣਾ।
ਆ ਵੀ ਵਾਹ ਕਰਾਉਣ ਵਾਲਾ ਸੀ ਮੋਟਰਸਾਈਕਲ ਦਾ ਕੀ ਸੀਗਾ।
ਆ ਵੇਜ
ਅੱਜ ਬਣਾਵਾਂਗੇ ਗਾਜਰਾਂ, ਹੈ
ਦੁਕਾਨ ਤੋਂ ਹੁਣ ਉਹ ਤੋਂ ਦੁਕਾਨ ਤੋਂ ਹੁਣ ਉਹ ਤੋਂ ਲੋਟ ਨਹੀਂ ਆਉਣਾ, ਹੁਣ ਤੇਲ ਤੂਲ ਵਾਲੇ ਆਉਣ।
ਗਾਜਰਾਂ ਮਟਰ ਬਣਾਵਾਂਗੇ ਅੱਜ ਆਪਾਂ। ਆਪਾਂ ਝੰਡਾ ਲਾਤਾ ਸੀ ਜੀ ਕੋਠੇ ਤੇ, ਉਹ ਤੋਂ ਬਾਅਦ ਆਪਾਂ ਬਲੌਗ ਸ਼ੂਟ ਨਹੀਂ ਕੀਤਾ। ਹੁਣ ਆਪਾਂ ਦੁਕਾਨ ਤੇ ਆ ਗਏ ਸੀ। ਦੇਖੋ ਮੇਰੇ ਪਿੱਛੇ ਵਿਊ ਘੈਂਟ ਹੋਇਆ ਪਿਆ ਨਾ। ਅੱਜ ਤੁਹਾਨੂੰ ਦਿਖਾਉਣੇ ਚੀਜ਼ਾਂ ਨਵੀਆਂ ਲਈਆਂ ਨੇ ਬੱਚਿਆਂ ਵਾਲੀਆਂ। ਦੇਖੋ, ਇੱਕ ਤਾਂ ਲਈ ਸੀ ਆ ਚੂਰਨ, ਡੱਕੇ ਵਾਲੇ ਚੂਰਨ ਹਨਾ, ਬੱਚੇ ਹੀ ਕਹਿੰਦੇ ਹੁੰਦੇ ਨੇ ਨਾ, ਤੇ ਇਹਨਾਂ ਦਾ ਨਾਮ ਸਾਨੂੰ ਵੀ ਨਹੀਂ ਪਤਾ ਕੀ ਨੇ। ਮਿੰਟ ਫਰੈਸ਼ ਕੂਲ ਕੈਂਡੀ, ਠੀਕ ਆ, ਨਿੱਕੇ ਨਿੱਕੇ ਗੋਲੀਆਂ ਜਿਹੀਆਂ ਨੇ ਇਹ। ਇੱਕ ਲਿਆ ਸੀ ਕੋਕੋ ਫੈਸਟ, ਆਹ ਵਾਲੀ ਚਾਕਲੇਟ। ਇੱਕ ਆਪਾਂ ਲਿਆ ਸੀ ਅੱਜ ਨਵਾਂ, ਆਹ ਕੀ ਹੈ ਮਨੇ, ਚੋਕੋ ਰੋਜ਼।
ਇਹ ਰੋਜ਼
ਹਾਂ, ਇਹ ਵੀ ਘੈਂਟ ਹੁੰਦੇ ਨੇ। ਆਹ ਵਾਲਾ ਰੋਜ਼ ਹੁੰਦਾ ਜੀ ਇਹਦੇ ਚ। ਤੇ ਆਹ ਤਾਂ ਇੱਕ ਆਪਾਂ ਲਏ ਸੀ ਜੀ ਆਹ ਵਾਲੇ ਅੱਜ ਚੂਸੇ 5 ਰੁਪਏ ਦੇ, ਬਾਲਸ ਜੀਆਂ ਨੇ, ਟੇਸਟੀ ਨੇ।
ਲੋਲੀਪੌਪ
ਇੱਕ ਲੋਲੀਪੌਪ, ਇੱਕ ਆ ਡੈਰੀ ਵਾਂਗੂ ਆ, ਮਾਈ ਟੈਬ ਬਣੀ ਹੋਈ ਐ ਇਦਾਂ, ਆਈਫੋਨ ਵਾਲਾ ਦੇਖੋ ਲੋਗੋ ਜਾ, ਆਈ ਬਾਲਸ।
ਲੋਲੀਪੌਪ
ਤੇ ਇੱਕ ਆ ਚਿੰਗਮ ਹਨਾ ਬਣੀ, ਪਰ ਇਹਦਾ ਪਤਾ ਨਹੀਂ ਲੱਗਦਾ ਹੈਗਾ, ਰੂਬੀ ਬਾਲ ਹੈ ਇਹਦਾ ਨਾਮ। ਜਦੋਂ ਆਪਾਂ ਖਾ ਲੈਂਦੇ ਹਾਂ ਬਾਅਦ ਚ ਪਤਾ ਲੱਗਦਾ ਵੀ ਇਹ ਚਿੰਗਮ ਆਗੀ, ਥੋੜੀ ਜਿਹੀ ਐਂਡ ਜਿੱਥੇ ਜਾ ਕੇ ਪਤਾ ਲੱਗਦਾ। ਆਹ ਤਾਂ ਬਾਕੀ ਆਈਟਮਾਂ ਤਾਂ ਆਪਣੀਆਂ ਪਹਿਲਾਂ ਵਾਲੀਆਂ ਹੀ ਨੇ ਸਾਰੀਆਂ। ਤੇ ਇੱਧਰ ਆਪਾਂ ਕੀ ਲਿਆ ਸੀ ਸਰ? ਇੱਕ ਤਾਂ ਆਹ ਬਿਸਕਿਟ ਲਏ ਨੇ ਸੀ ਪਫ ਵਾਲੇ, ਟੇਸਟੀ ਲੱਗਦੇ ਆ, ਖਾਣ ਨੂੰ ਚਿੱਤ ਕਰਨ ਲੱਗ ਗਿਆ। ਇੱਕ ਆ ਲਏ ਨੇ ਨਿਊ, ਆਹ ਸਮਾਨ ਸਾਰਾ ਅੱਜ ਨਿਊ ਲਿਆ ਆਪਾਂ। ਆ ਗੁੜ ਵਾਲੀ ਗੱਚਕ, ਮਰੂੰਡਾ ਤੇ ਚਾਕਲੇਟ ਵੀ ਦਿਖਾਉਣੇ ਆ ਤੁਹਾਨੂੰ। ਚਾਕਲੇਟ ਵੀ ਨਵੀਆਂ ਲਈਆਂ ਨੇ ਕਾਫੀ ਸਾਰੀਆਂ। ਲੈਮਨ ਵਾਲਾ ਫਲੇਵਰ ਆ, ਟੇਸਟੀ ਹੋਊਗਾ। ਆਹ ਵਾਲੀ ਲਈ ਆ ਆਪਾਂ ਇੱਕ ਮੈਂਗੋ ਫਲੇਵਰ ਵਾਲੀ ਚਾਕਲੇਟ, ਤੁਹਾਨੂੰ ਦਿਖਾਉਣੇ ਆ ਆਪਾਂ। ਆਹ ਦੇਖੋ, ਇੰਨੀਆਂ ਚਾਕਲੇਟ ਲਈਆਂ ਨੇ। ਇਹ ਸਾਰੀਆਂ ਚਾਕਲੇਟ ਨਵੀਆਂ ਲਈਆਂ ਨੇ ਅੱਜ ਆਪਾਂ। ਪੈਸੇ ਗਿਣੀ ਜਾਂਦੇ ਆ, ਪੈਸੇ ਪੈਸੇ ਗਿਣੀ ਜਾਂਦੇ ਨੇ। ਖੋਲੋ ਖੋਲੋ ਆ ਕੇ, ਪੈਸੇ ਗਿਣੀ ਜਾਂਦੇ ਨੇ। ਆਹ ਲੈਮਨ ਵਾਲਾ ਬਿਸਕਿਟ ਆ, ਇਹਨਾਂ ਨੇ ਕਿਹਾ ਟੇਸਟੀ ਆ, ਟਰਾਈ ਕਰਕੇ ਦੇਖਾਂਗੇ, ਟੇਸਟੀ ਆ। ਤੇ ਬਸ ਪੈਸੇ ਪੂਸੇ ਗਿਣ ਲਈਏ ਜੀ, ਹਿਸਾਬ ਕਰ ਲਈਏ, ਫਿਰ ਚੱਲਦੇ ਆਂ ਘਰੇ। ਅੱਜ ਬਣਾਏ ਆਪਾਂ ਗਾਜਰ ਮਟਰ।
ਅਲਮਨ ਉਹਦਾ ਸਮਰ ਦਾ,
ਲਿਓ ਜੀ, ਪੈਸੇ ਮਿਲ ਗਏ, ਸਮਰ ਦੇ ਖਾਤੇ ਦੇ ਪੈਸੇ ਮਿਲ ਗਏ।
ਸਮਰ ਦਾ ਖਾਤਾ।
ਰੋਜ਼ ਆਪਾਂ ਉਹਦੇ ਗੋਲਕ ਚ ਪਾਉਣੇ ਹੁੰਦੇ ਆ। ਤੂਤ ਦੇਖੋ ਸਾਡਾ ਘੈਂਟ ਹੋ ਗਿਆ ਨਾ। ਹੁਣ ਆਪਾਂ ਘਰੇ ਜਾਵਾਂਗੇ ਜੀ, ਘਰੇ ਚੱਲ ਕੇ ਫਿਰ ਮਿਲਾਂਗੇ ਤੁਹਾਨੂੰ। ਘਰੇ ਜਾ ਕੇ ਬਲੌਗ ਐਂਡ ਕਰਾਂਗੇ, ਠੀਕ ਹੈ ਜੀ?
ਲਾਈਵ ਹੁੰਨੇ ਆਪਾਂ ਘਰੇ ਆ ਕੇ ਅੱਜ ਲਾਈਵ।
ਘਰੇ ਜਾ ਕੇ ਚਲੋ ਜੀ, ਹੁਣ ਆਪਾਂ ਘਰੇ ਚੱਲ ਕੇ ਫਿਰ ਮਿਲਦੇ ਆ ਤੁਹਾਨੂੰ, ਘਰੇ ਜਾ ਕੇ ਐਂਡ ਕਰਾਂਗੇ ਬਲੌਗ ਦਾ। ਹਾਂਜੀ, ਕੱਲ ਆਪਾਂ ਬਲੌਗ ਨੂੰ ਕੰਟੀਨਿਊ ਨਹੀਂ ਕਰ ਪਾਏ ਕਿਉਂਕਿ ਆ ਕੇ ਆਪਾਂ ਲਾਈਵ ਹੋ ਗਏ ਸੀਗੇ। ਉਹ ਤੋਂ ਬਾਅਦ ਅੱਜ ਡਿਊਟੀ ਚੱਲ ਗਏ ਤੇ ਸਵੇਰ ਦੀ ਡਿਊਟੀ ਸੀਗੇ। ਮੇਰਾ ਮੂੰਹ ਕਿਵੇਂ ਆਈ ਜਾਂਦਾ ਲਾਈਟ ਨਾਲ। ਤੇ ਅੱਜ ਆਪਾਂ ਇਹਨਾਂ ਤੋਂ ਪੁੱਛਦੇ ਹਾਂ, ਹੁਣ ਆਏ ਨੇ ਇਹ 7 ਵਜੇ, ਮਸਾਂ ਮਸਾਂ ਕਦੇ ਡਿਊਟੀ ਜਾਂਦੇ ਨੇ,
ਹਾਂਜੀ,
ਮਸਾਂ ਕਦੇ ਡਿਊਟੀ ਜਾਂਦੇ ਨੇ।
ਡਿਊਟੀ ਹੋਰ ਔਖਾ ਹੋ ਗਿਆ ਅੱਜ।
ਅੱਜ ਕੀ ਹੋ ਗਿਆ ਸੀ ਅੱਜ ਇੰਨਾ ਲੇਟ? ਅੱਜ ਨਾ ਮੈਨੂੰ ਦੱਸਿਆ ਨਹੀਂ, ਅੱਜ ਮੈਂ ਵੀ ਸਾਰਾ ਦਿਨ ਫੋਨ ਨਹੀਂ ਕੀਤਾ ਜਾਣ ਬੁੱਝ ਕੇ।
ਅੱਜ
ਮੈਂ ਕਿਹਾ ਆਪਾਂ ਕਿਉਂ ਕਰੀਏ ਫੋਨ, ਅਗਲਾ ਕਰੇ, ਮੈਂ ਕਿਹੜਾ ਠੇਕਾ ਲਿਆ ਫੋਨ ਕਰਨ ਦਾ।
ਮੈਂ ਬਿਜੀ ਬਾਹਲਾ ਸੀ ਅੱਜ, ਨਜਾਇਜ਼ ਬਿਜੀ ਸੀ
ਪਰ ਮੈਂ ਸਵੇਰੇ ਵੀ ਇਹਨਾਂ ਨੇ, ਮੈਂ ਅੱਜ ਲੇਟ ਗਈ, ਇਹਨਾਂ ਨੇ ਮੈਨੂੰ ਜਮਾਂ ਨਹੀਂ ਪੁੱਛਿਆ ਵੀ ਪਹੁੰਚ ਗਈ, ਕਿਹਦੇ ਨਾਲ ਗਈ ਆ, ਕਿਵੇਂ ਪਹੁੰਚੀ ਆ।
ਮੈਂ। ਬਿਜੀ ਪਤਾ ਕਿੰਨਾ ਸੀਗਾ
ਫਿਰ ਅੱਜ ਮੈਂ ਵੀ ਨਹੀਂ ਕੀਤਾ, ਮੈਂ ਕਿਹਾ ਅੱਜ ਮੈਂ ਵੀ ਨਹੀਂ ਕਰਦੀ ਹੈਗੀ ਫੋਨ।
ਜਦ ਮੈਂ ਬਿਜੀ ਇੰਨਾ ਸੀਗਾ ਜੀ। ਦੱਸੋ ਹੁਣ ਆਪਾਂ ਕਿਵੇਂ ਕਰ ਸਕਦੇ, ਬੰਦਾ ਬਿਜੀ ਆ।
ਹਾਂ ਨਾ, ਫਿਰ ਮੈਂ ਵੀ ਅੱਜ ਕੀਤਾ ਨਹੀਂ ਜਾਣ ਬੁੱਝ ਕੇ, ਆਪ ਹੀ ਕੀਤਾ ਫਿਰ ਦੁਪਹਿਰੇ। ਮੈਂ ਕਿਹਾ ਕਰਦੀ ਮੈਂ ਵੀ ਨਹੀਂ, ਚਾਹੇ ਤੁਰ ਕੇ ਜਾਣਾ ਪੈ ਜੇ।
ਨਹੀਂ, ਮੈਂ ਕਹਿਤਾ ਸੀਗਾ, ਮੈਂ ਕਿਹਾ ਵੀ ਉਹ ਕਹਿੰਦੀ ਹੋਊਗੀ ਵੀ ਅੱਜ ਆਇਆ ਨਹੀਂ। ਮੈਂ ਪਹਿਲਾਂ ਹੀ ਕਹਿਤਾ ਵੀ ਡੈਡੀ ਨੂੰ ਫੋਨ ਕਰ ਦਿਓ ਵੀ ਮੈਂ ਇੱਥੋਂ ਨਹੀਂ ਆਇਆ ਜਾਣਾ, ਕਿਉਂਕਿ ਮੈਂ ਹੈਗਾ ਅੱਜ ਬਿਜੀ ਬਹੁਤ ਜ਼ਿਆਦਾ ਕੰਮਾਂ ਕਾਰਾਂ 'ਚ ਸੁੱਖ ਨਾਲ
ਕਦੇ ਜ਼ਿੰਦਗੀ 'ਚ ਮਸਾਂ ਡਿਊਟੀ ਗਏ ਨੇ।
ਮਸਾਂ। ਚਲੋ ਕੰਮਕਾਰ ਤਾਂ ਜ਼ਰੂਰੀ ਨੇ ਬੰਦੇ ਦੇ, ਹਨਾ। ਜਦੋਂ ਮੈਂ ਵਿਹਲਾ ਹੁੰਦਾ, ਕੰਮ ਹੁੰਦਾ ਤਾਂ ਓਵਰਲੋਡ ਹੁੰਦਾ, ਪਰ ਅੱਜ ਕੰਮ ਓਵਰਲੋਡ ਆ, ਕੱਲ੍ਹ ਨੂੰ ਵੀ ਓਵਰਲੋਡ ਆ। ਸੋ ਕੱਲ੍ਹ ਨੂੰ ਤੁਹਾਨੂੰ ਵੀ ਦਿਖਾਊਂਗਾ ਮੈਂ, ਸ਼ਾਇਦ ਬਣਾਵਾਂ ਤੁਹਾਨੂੰ ਉੱਥੋਂ ਦਾ ਵਲੌਗ ਬਣਾਊਂਗਾ, ਤੁਹਾਨੂੰ ਐਡ ਕਰੂੰਗਾ, ਜ਼ਰੂਰ ਦੇਖਿਆ ਕਰੋ, ਹੈ ਨਾ, ਕੀ ਕੰਮ ਕਾਰ ਨੇ ਆਪਣੇ।
ਤੁਸੀਂ ਵੀ ਰੋਜ਼ ਕੇ ਗੱਟੇ ਗਿਣਿਆ ਕਰੋ।
ਹਾਂ, ਚੱਲ ਕੇ ਰੰਗੇੜਾ ਮਰਵਾ ਦੂੰਗਾ ਗਰਾਊਂਡ 'ਚ ਨਾ ਇਹਨਾਂ ਦੇ, ਹੈ ਨਾ। ਤੁਸੀਂ ਵੀ ਮਾੜਾ ਮੋਟਾ ਦੇਖਿਆ ਕਰੋ ਕਿੱਦਾਂ ਪੈਡੀ ਲੱਗਦੀ ਹੈ, ਕਿੱਦਾਂ ਬੀਟ ਲੱਗਦੀ ਆ, ਕਿੱਦਾਂ ਰਾਈਸ ਲੱਗਦਾ। ਸੋ ਸਾਰਾ ਕੁਝ ਦਿਖਾਵਾਂਗੇ, ਬਣੇ ਰਿਹਾ ਕਰੋ ਸਾਡੇ ਨਾਲ।
ਠੰਡ ਕਿੰਨੀ ਕੁ ਸੀ ਅੱਜ?
ਠੰਡ ਮੈਂ ਕਹਿਣਾ ਪੁੱਛਣਾ, ਮੈਂ ਅੱਜ ਪਾ ਗਿਆ ਕੋਟੀ, ਮੈਨੂੰ ਤਾਂ ਅਸੀਂ ਦਿਨੇ ਦਿਨੇ ਮੁੜ ਆਊਂਗਾ, ਉੱਥੇ ਫਸ ਗਈ ਕਾਟੋ ਉਹ 'ਚ ਜਾਲ 'ਚ, ਮਤਲਬ ਆਪਾਂ ਫਸੇ, ਠੰਡ ਇੰਨੀ ਕੁ, ਫਿਰ ਉੱਥੋਂ ਬਰਨਾਲਿਓਂ ਗਾਹਾਂ ਸੇਖੇ ਜਾਣਾ ਪੈ ਗਿਆ, ਸੇਖਿਓਂ
ਆ ਹੁਣ ਐਂ ਕਰ ਦੇਣ,
ਆਹ ਆ ਗਿਆ ਕੋਟੀ।
ਕਰਦੇ ਹੁਣ।
ਕੋਟੀ ਵੀ ਇਹਦੀ ਠੰਡ ਠੁੰਡ ਕਿੱਥੇ ਰੋਕਦੀ ਹੈ ਜੀ? ਇਹ ਤਾਂ ਫਲਫੀਆਂ ਫਲਫੀਆਂ ਵਾਲੀ ਠੰਡ ਹੁੰਦੀ ਹੈਗੀ ਹੈ ਨਾ, ਉਹ ਫਲਫੀ ਰੋਕ ਸਕਦੇ ਨੇ ਠੰਡ ਨੂੰ।
ਅੱਗੇ ਤਾਂ ਫਿਰ ਤੁਸੀਂ 4 ਵਜੇ ਆ ਜਾਂਦੇ ਹੋ, 4 ਵਜੇ ਤਾਂ ਫਿਰ।
ਸੋ ਮੇਰਾ ਕੱਦ ਵੱਡਾ ਜੀ, ਤੁਹਾਡਾ ਕੱਦ ਛੋਟਾ ਹੈਗਾ, ਐਂ ਅੱਧਾ ਸਿਰ ਕੱਟ ਦਿੰਦੇ, ਨਿੱਕੇ ਕੱਦ ਦੀ ਹੈਗੀ ਇੱਕ ਤਾਂ ਊਂ
ਅੱਜ ਮੈਂ ਤੁਹਾਡੇ ਵਾਸਤੇ। ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਤੁਸੀਂ ਫੜਿਆ ਕਰੋ ਨਾ ਫੋਨ।
ਹੈ ਨਾ। ਤੋ ਕੱਲ ਨੂੰ ਮੈਂ ਤੁਹਾਨੂੰ ਦਿਖਾਊਂਗਾ। ਸੋ ਆਪਾਂ ਹੁਣੇ ਪਹੁੰਚੇ ਹਾਂ।
ਮੈਂ ਤੁਹਾਡੇ ਵਾਸਤੇ ਚੀਜ਼ ਲੈ ਕੇ ਆਈ ਸੀ ਅੱਜ। ਕਿੱਧਰ ਗਿਆ ਬੈਗ ਮੇਰਾ? ਹੈਗਾ ਇੱਥੇ, ਹੋ ਗਿਆ।
ਹੈਗਾ
ਹਾਂ, ਮਾੜੀ ਜੀ ਰੱਖਤੀ ਸੀ ਮੈਂ, ਫਿਰ ਵੀ ਮੈਂ ਨਹੀਂ ਖਾਂਦੀ ਸੀ। ਫਿਰ ਮੈਂ ਕਿਹਾ ਚੱਲ ਕਾਹਨੂੰ ਰੱਖ ਦਿੰਦੀ ਆ, ਥੋੜਾ ਜਿਹਾ ਹਿੱਸਾ ਰੱਖ ਦਿੰਦੀ ਆ। ਮਾੜੀ ਸੁਣੋ ਮੇਰੀ ਡੱਬੇ ਚ ਆ ਯਾਰ।
ਗੋਲੀਆਂ। ਆ ਜਾਓ ਤੁਸੀਂ ਖਾ
ਚੀਜ਼ੀ ਲੈ ਕੇ ਆਈ ਸੀ, ਮੈਂ ਕਿਹਾ ਚੱਲ ਕਾਹਨੂੰ ਕਾਹਨੂੰ ਕਾਹਨੂੰ, ਮੈਂ ਖਾ ਜਾਂਦੀ ਸਾਰੀ
ਲੈ ਤੁਹਾਨੂੰ ਦਿਖਾ ਤਾਂ ਦਈਏ, ਇਹਨਾਂ ਨੂੰ ਦਿਖਾ ਤਾਂ ਦਈਏ। ਇੱਕ ਗਾਜਰ ਪਾਕ, ਇੱਕ
ਸਾਰੀ ਚੀਜ਼ੀ। ਇਹ ਵੀ ਮਿਲਿਆ ਸੀ ਸਕੂਲ 'ਚ, ਮੈਂ ਅੱਧਾ ਖਾਧਾ, ਅੱਧਾ ਤੁਹਾਡੇ ਵਾਸਤੇ ਰੱਖਿਆ ਹਿੱਸਾ।
ਨਮਕੀਨ ਘੈਂਟ ਦੀ ਗੱਲਬਾਤ ਹੈ।
ਮੈਂ ਕਿਹਾ ਫਿਰ ਟਿਫਨ 'ਚ
ਤੁਸੀਂ ਵੀ ਖਾ ਲਓ ਜੀ।
ਤੁਸੀਂ ਵੀ ਖਾ ਲਓ, ਤੁਸੀਂ ਰੱਜ ਲਓ ਬਹੁਤ ਆ।
ਇਹ ਕੀ ਹੈਗਾ?
ਇਹ ਸ਼ੱਕਰ ਪਾਰਾ, ਗੁੜ ਪਾਰਾ, ਗੁੜ ਪਾਰਾ, ਇਹ ਸ਼ੱਕਰ ਪਾਰਾ ਨਹੀਂ, ਗੁੜ ਪਾਰਾ।
ਔਰ ਸ਼ੱਕਰ ਪਾਰਾ ਹੈਗਾ। ਨਹੀਂ ਨਹੀਂ, ਜ਼ਰੂਰੀ ਨਹੀਂ ਸ਼ੱਕਰ, ਮਤਲਬ ਸ਼ੱਕਰ ਦੀ ਬਣਦਾ ਹੁੰਦਾ ਪਹਿਲਾਂ।
ਹਾਂ, ਇਹ ਗੁੜ ਪਾਰਾ। ਹਾਏ, ਬਾਂਹ ਸੌਂ ਗਈ ਜਮਾਈ।
ਉਹਦਾ ਨਾਮ ਚੇਂਜ ਕਰਤਾ ਸ਼ੱਕਰ ਪਾਰੇ ਦਾ।
ਅੱਛਾ, ਸ਼ੱਕਰ ਪਾਰਾ। ਚਾਹ ਤੋਂ ਬਿਨਾਂ ਚੱਕਤਾ ਕੰਮ।
ਭੁੱਖ ਬਹੁਤ ਲੱਗੀ ਹੋਈ ਆ।
ਮੈਨੂੰ ਪਤਾ ਸੀ, ਫਿਰ ਮੈਂ ਖਾਂਦੀ ਖਾਂਦੀ ਰੱਖਤੀ ਥੋੜੀ ਜੀ। ਮੈਂ ਕਿਹਾ ਚੱਲ ਰੱਖ ਦਿੰਨੀ ਆ।
ਆ ਮੱਠੀਆਂ, ਨਮਕੀਨ ਮੱਠੀਆਂ ਜਮੀ ਲੈਣਾ ਮੈਂ।
ਹਾਂ, ਆ ਮੈਂ ਰੱਖਤੀ ਸੀ, ਠੰਡ ਲੱਗਦੀ ਆ, ਮੈਂ ਰੱਖਤੀ ਸੀ ਥੋੜੀ ਜੀ। ਮੈਂ ਕਿਹਾ ਚੱਲ
ਗੰਗਾ ਗਿਆ ਫੁੱਲ ਮੁੜੇ ਨਹੀਂ ਕਦੇ।
ਹਾਂ, ਕੋਈ ਨਹੀਂ, ਫਿਰ ਅੱਗੇ ਤੋਂ ਮੁੜੇ ਆਉਣਗੇ।
ਰਾਤ ਦੀ ਬਾਤ ਗਈ, ਅੱਗੇ ਦੇਖਾਂਗੇ।
ਮੈਂ ਕਿਹਾ ਚੱਲ ਰੱਖ ਦਿੰਨੀ ਆ, ਮੈਨੂੰ ਪਤਾ ਸੀ ਭੁੱਖ ਲੱਗੀ ਹੋਊਗੀ। ਮੈਂ ਰੋਟੀ ਵੀ ਬਣਾ ਲਈ ਸੀ। ਅੱਜ ਅਸੀਂ ਬਣਾਈ ਆ ਦਾਲ ਮਸਰੀ ਮੂੰਗੀ।
ਮੰਮੀ ਕਹਿੰਦੀ ਸਾਗ ਨੂੰ ਤੜਕਾ ਲਾ ਲੈਂਦੇ।
ਮੈਂ ਬਣਾ ਲਈ ਸੀ, ਮੈਨੂੰ ਪਤਾ ਸੀ ਅੱਜ ਵੀ ਤੁਸੀਂ ਲੇਟ ਹੋਣਾ, ਮੰਮੀ ਦੁਕਾਨ ਤੇ ਆ।
ਸਾਗ ਨੂੰ ਜਿੰਨੀ ਵਾਰ ਤੜਕਾ ਲਾਵਾਂਗੇ ਨਾ ਸਾਗ ਨੂੰ, ਉਨੀ ਵਾਰੀ ਸਾਗ ਵਧੀਆ ਬਣਦਾ, ਘੈਂਟ ਬਣਦਾ ਤੁਰ ਜਾਂਦਾ।
ਮੈਂ ਮਸਬੂਜ ਵੀ ਖਾ ਲਿਆ, ਅਮਨ ਲੈ ਕੇ ਆਈ ਸੀ। ਬਸ ਹੁਣ ਮੈਂ ਢਿੱਡ ਭਰਿਆ ਪਿਆ ਸਾਰਾ ਨਾਲ। ਫਿਰ ਮੈਂ ਫਟਾਫਟ ਅੱਜ ਕੰਮ ਕਰਕੇ ਬਸ ਪ੍ਰੈਸ ਰਹਿ ਗਈ। ਆਪਾਂ ਸਬਜ਼ੀ ਰੋਟੀ ਬਣਾਤੀ, ਦੁੱਧ ਨੂੰ ਉਬਾਲੀ ਦਿੱਤੀ, ਓਕੇ ਆ ਕੰਮ ਡਨ। ਅੱਜ 7 ਵਜੇ ਇਕੱਲੀ ਪ੍ਰੈਸ ਰਹਿ ਗਈ।
ਬਸ ਆਪਾਂ ਰੋਟੀ ਖਾ ਕੇ ਜਾਂਦੇ ਆਪਾਂ ਦੁਕਾਨ ਤੇ, ਮੰਮੀ ਨੂੰ ਭੇਜ ਦੇਣਾ ਰੋਟੀ ਖਾਣੀ ਅੱਜ ਮੰਮੀ ਦੁਕਾਨ ਤੇ ਆ ਹੁਣ।
ਵਿਹਲੇ ਆ, ਲੈ ਕੇ ਰਜਾਈ ਸੌਂ ਜਾਂਦੇ ਆ। ਡੈਡੀ ਸੀ ਹੁਣ ਤੱਕ, ਮੰਮੀ ਮਤਲਬ ਨਾਲ ਮੰਮੀ ਘਰੋਂ ਗਈ ਆ 4:45, ਡੈਡੀ ਸੀ ਅੱਜ। ਹੁਣ ਆਏ ਡੈਡੀ, ਆ ਕੇ ਪਾਠ ਕੀਤਾ ਡੈਡੀ ਤੇ
ਵਧੀਆ, ਕਿੰਨੇ ਦਿਨ ਹੋ ਗਏ ਵਿਹਲੇ ਰਹੇ ਨੇ, ਆਪਾਂ ਨੂੰ ਪਛਾਣਦੇ ਨੇ।
ਡੈਡੀ ਨੇ ਪਾਠ ਕੀਤਾ ਹੁਣੀ ਆ ਕੇ, ਤੇ ਮੈਂ ਆ ਕੇ ਬਸ ਡੈਡੀ ਮੈਨੂੰ ਲੈ ਕੇ ਆ ਗਏ ਸੀ। ਫਿਰ ਆ ਕੇ ਮੈਂ ਚਾਹ ਪੀ ਕੇ ਇੱਕ ਰੀਲ ਬਣਾਈ ਸੀ, ਤੁਸੀਂ ਇੰਸਟਾ ਤੇ ਦੇਖ ਲਈ ਹੋਊਗੀ, ਬੁਲਟ ਪ੍ਰੂਫ ਜੈਕਟ ਵਾਲੀ। ਤੁਸੀਂ ਦੇਖ ਲਈ ਰੀਲ? ਦੇਖੀ ਸੀ?
ਬੁਲਟ ਪ੍ਰੂਫ ਜੋ ਕਿ ਤੂੰ ਜੈਕਟ ਦੀ ਤੈਨੂੰ ਕੋਈ ਲੋੜ ਪੈ ਗਈ ਦੱਸ।
ਨਹੀਂ, ਮੈਂ ਉਹ ਰੀਲ ਬਣਾਈ ਸੀ, ਤੁਸੀਂ ਦੇਖੀ ਨਹੀਂ?
ਅੱਛਾ, ਟਾਈਮ ਨਹੀਂ ਲੱਗਿਆ।
ਦੇਖਿਓ। ਫਿਰ ਮੈਂ ਉਹ ਰੀਲ ਬਣਾਈ ਸੀ, ਚਾਹ ਪੀ ਕੇ ਥੋੜਾ ਟਾਈਮ ਬੈਠ ਕੇ ਜੇ ਮੰਜੇ ਤੇ ਪੰਗੇ ਲੈ ਕੇ ਫੋਨ ਨਾਲ, ਫਿਰ ਮੈਂ ਭਾਂਡੇ ਸਾਫ਼ ਕਰੇ, ਸਾਰਾ ਕੰਮ ਨਿਬੇੜਤਾ। ਓਕੇ ਡਾਣਾ 7 ਵਜੇ ਅੱਜ। ਹੁਣ ਆਪਾਂ ਪ੍ਰੈਸ ਕਰਕੇ ਵਿਹਲੇ।
ਸ਼ਾਰਟਸ ਪਾਉਣਾ ਇੱਕ ਘੈਂਟ ਜਿਹਾ ਪੂਰਾ ਅੱਜ।
ਅੱਜ ਬਲੌਗ ਨਹੀਂ ਆਇਆ ਸੀ, ਅੱਜ ਆਪਾਂ ਸ਼ਾਰਟਸ ਪਾਵਾਂਗੇ
ਬਣੇ ਰਿਹਾ ਕਰੋ Dhanaula couple vlog ਨਾਲ।
Dhanaula couple vlogs ਨਾਲ। ਤੇ ਇਸ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੁਹਾਨੂੰ ਮਿਲਾਂਗੇ ਇੱਕ ਨਵੇਂ ਬਲੌਗ, ਨਵੀਂ ਵੀਡੀਓ ਨਾਲ। Dhanaula Couple Vlogs ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਖਾਣ ਤੇ ਜ਼ੋਰ ਦਿੱਤਾ, ਫਿਰ ਕਹਿੰਦੇ ਮੈਂ ਸਿਰ ਕੱਟਤਾ।
ਗਾਜਰ ਪਾਕ ਖਾ ਲਿਆ ਕਰੋ, ਗਾਜਰ ਪਾਕ।
Dhanaula Couple Vlogs ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ, ਤੇ ਸ਼ਾਮ ਨੂੰ ਆਪਣੀ ਵੀਡੀਓ ਆਉਂਦੀ ਹੁੰਦੀ ਹੈ, ਜ਼ਰੂਰ ਦੇਖ ਲਿਆ ਕਰੋ ਸਾਰੇ ਜਾਣੇ। ਤੇ ਬਣੇ ਰਿਹਾ ਕਰੋ, ਬਲੌਗ ਪੂਰਾ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ।
ਮੈਨੂੰ ਤਾਂ ਇੱਕ ਨਾ ਅੱਜ ਪੂਰਾ ਝੋਰਾ ਲੱਗਿਆ ਰਿਹਾ ਦੰਦਾਂ ਦਾ, ਮੈਂ ਤਾਂ ਛੇਤੀ ਛੇਤੀ ਦੰਦ ਦਿਖਾਉਣੇ ਆ, ਮੇਰੇ ਭੁਰਨ ਲੱਗ ਗਏ ਜੀ ਦੰਦ ਮੇਰੇ ਤਾਂ।
ਮੇਰੇ ਲੈ ਦਾਰੀ ਦਾਰੀ ਦੇ ਦਾਰੀ ਲੈ ਲੈ।
ਚਲੋ ਕੋਈ ਗੱਲ ਨਹੀਂ, ਟ੍ਰੀਟਮੈਂਟ ਕਰਾਉਣੇ ਆ, ਉਹਦਾ ਵੀ ਜ਼ਰੂਰੀ ਆ।
ਜੰਡੂ ਡਾਕਟਰ ਦੇ ਲੈ ਕੇ ਚੱਲਾਂ ਤੁਹਾਨੂੰ ਬਰਨਾਲੇ, ਕਹਿੰਦੇ ਵਧੀਆ ਫੇਮਸ ਆ ਲੱਖੀ ਕਲੋਨੀ 'ਚ।
ਦੇਖਦੇ ਹਾਂ, ਦਿਖਾਉਂਦੇ ਆ।
ਇੱਕ ਵਾਰ ਦਿਖਾ ਤਾਂ ਆਇਓ, ਦਿਖਾਉਣ ਤਾਂ ਨਹੀਂ ਮਨ ਲੱਗਦਾ। ਕੱਲ ਨੂੰ ਦੇਖਾਂਗੇ, ਠੀਕ ਆ? ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਇੱਕ ਨਵੀਂ ਵੀਡੀਓ ਨਾਲ। Bye bye, good night. ਸੌਂ ਜੋ ਸਾਰੇ, 7 ਵੱਜ ਗਏ।
Take care.
Good night, <laughs> take care.